ਮੈਂ ਵਿਰਾਸਤੀ ਬੰਦਾ, ਮੇਰੇ ਤੇ ਚੌਥੀ ਪੀੜ੍ਹੀ ਆ ਸਾਡੇ ਘਰ ਦੇ ਵਿੱਚ ਗਾਇਕੀ ਨੂੰ।
ਅੱਛਾ ਜੀ।
ਤੇ ਮਾਣਕ ਸਾਹਿਬ ਦਾ ਮੈਂ ਸ਼ਾਗਿਰਦ ਹਾਂ ਜੀ।
ਵਾਹ ਜੀ ਵਾਹ। ਅੱਛਾ, ਇਹਦਾ ਮਤਲਬ ਵੀ ਤੁਹਾਨੂੰ ਇਹ ਗਾਇਕੀ ਜਿਹੜੀ ਵਿਰਾਸਤ ਦੇ ਵਿੱਚੋਂ ਮਿਲੀ ਆ?
ਬਿਲਕੁਲ ਜੀ।
ਤੁਹਾਡੇ ਵੱਡ ਵਡੇਰੇ ਕਰਦੇ ਆਉਂਦੇ ਸੀ?
ਹਾਂਜੀ, ਹਾਂਜੀ, ਹਾਂਜੀ।
ਠੀਕ ਆ। ਤੇ ਬਕਾਇਦਾ ਤੌਰ ਤੇ ਉਸਤਾਦ ਬਣਾਇਆ ਕਿਸੇ ਨੂੰ ਕਿ ਜਾਂ ਫਿਰ ਬਜ਼ੁਰਗਾਂ ਕੋਲੋਂ ਹੀ ਸਾਰੀ ਸਿੱਖਿਆ ਲਈ?
ਨਹੀਂ ਜੀ, ਸਿੱਖਿਆ ਮੈਂ ਸਾਰਾ ਘਰੋਂ ਆ।
ਠੀਕ ਹੈ ਜੀ। ਵੈਸੇ ਤੁਸੀਂ ਜ਼ਿਕਰ ਕੀਤਾ ਮਾਣਕ ਸਾਹਿਬ ਦਾ।
ਮਾਣਕ ਸਾਹਿਬ ਨੂੰ, ਜਾਣੀ ਕਿ ਜਦੋਂ ਮਾਣਕ ਸਾਹਿਬ ਆਏ ਆ ਮਾਰਕੀਟ ਦੇ ਵਿੱਚ, ਮੈਂ 13-14 ਕੁ ਸਾਲ ਦਾ ਸੀਗਾ।
ਅੱਛਾ ਜੀ।
ਬਸ ਮੇਰੇ ਦਿਲ ਨੂੰ ਲੱਗ ਗਈ ਉਹਨਾਂ ਦੀ ਗਾਇਕੀ।
ਠੀਕ ਆ।
ਤੇ ਬਸ ਉਸੇ ਦਿਨ ਤੋਂ ਮੇਰੇ ਅੰਦਰ ਉਤਰ ਗਏ ਉਹ।
ਠੀਕ ਹੈ।
ਫਿਰ ਤਾਂ ਮੈਂ ਉਹਨਾਂ ਨੂੰ ਹੀ ਗਾਇਆ, ਉਹਨਾਂ ਨੂੰ ਗਾ ਗਾ ਕੇ ਹੀ ਸਿੱਖਿਆ।
ਉਹਨਾਂ ਦੇ ਕੋਲ ਬਕਾਇਦਾ ਫਿਰ ਰਸਮ ਕੀਤੀ ਜਾ ਕੇ?
ਨਾ ਜੀ, ਉਹਨਾਂ ਨਾਲ ਮੇਰੀ ਪੱਗ ਦੀ ਰਸਮ ਹੋਈ ਆ ਬਕਾਇਦਾ ਤੌਰ ਤੇ।
ਕਿਹੜੇ ਸਾਲ 'ਚ ਹੋਈ?
93 ਚ ਆ ਕੇ ਫਿਰ ਮੈਂ ਉਹਨਾਂ ਨਾਲ ਉਸਤਾਦੀ ਸ਼ਾਗਿਰਦੀ ਕੀਤੀ।
93 ਚ ਆ ਕੇ ਹੋਈ।
ਹਾਂਜੀ।
ਅੱਛਾ, ਪਹਿਲਾਂ ਚਾਂਸ ਨਹੀਂ ਬਣ ਸਕਿਆ। ਤੁਸੀਂ ਦੱਸਿਆ ਜਦੋਂ ਉਹ ਮਾਰਕੀਟ 'ਚ ਆਏ, ਤੁਸੀਂ 13-14 ਸਾਲ ਦੇ ਅੱਛਾ ਜੀ।
ਤੇ ਛੋਟਾ ਸੀਗਾ ਜੀ ਮੈਂ। ਤੇ ਬਸ ਉਹਨਾਂ ਨੂੰ ਸੁਣ ਸੁਣ ਕੇ ਗਾਇਆ, ਫਿਰ ਮੈਂ ਉਹਨਾਂ ਨੂੰ ਗਾ ਗਾ ਕੇ ਸਿੰਗਰ।
ਤੇ 93 ਦੇ ਵਿੱਚ ਰਸਮ ਕਰਨ ਤੋਂ ਬਾਅਦ ਫਿਰ ਰਹੇ ਉਹਨਾਂ ਦੇ ਕੋਲ ਕੋਈ ਸਮਾਂ ਨਾਲ, ਪ੍ਰੋਗਰਾਮਾਂ ਤੇ ਜਾਂਦੇ ਰਹੇ?
ਤੇ ਨਹੀਂ, ਮੈਂ ਇੱਧਰ ਸਾਡੇ ਏਰੀਏ ਦੇ ਵਿੱਚ ਜਦੋਂ ਆਉਂਦੇ ਰਹੇ ਆ ਮਾਣਕ ਸਾਹਿਬ, ਤਾਂ ਮੈਂ ਹਰੇਕ ਸਟੇਜ ਤੇ ਜਾਂਦਾ ਸੀਗਾ।
ਜੀ। ਅੱਛਾ ਜੀ।
ਤੇ ਸਪੈਸ਼ਲ ਬੁਲਾ ਕੇ ਮੈਨੂੰ ਟਾਈਮ ਦਿੰਦੇ ਵੀ ਆ ਜਾ ਮੀਤ ਗਾ।
ਅੱਛਾ, ਅੱਛਾ।
ਬੁਲਾ ਕੇ।
ਵਾਹ ਜੀ।
ਬਹੁਤ ਪਿਆਰ ਕੀਤਾ ਜੀ ਮੈਨੂੰ ਮਾਣਕ ਸਾਹਿਬ ਨੇ।
ਅੱਛਾ, ਕਾਫੀ ਯਾਦਾਂ ਤੁਹਾਡੀਆਂ ਜੁੜੀਆਂ ਮਾਣਕ ਸਾਹਿਬ ਨਾਲ।
ਹਾਂਜੀ, ਹਾਂਜੀ, ਮਾਣਕ ਸਾਹਿਬ ਦਾ ਤਾਂ ਮੇਰਾ ਰੋਮ ਰੋਮ ਰਿਣੀ ਹੈ ਜੀ।
ਠੀਕ ਹੈ ਜੀ। ਹੁਣ ਕਦੀ ਜਾਂਦੇ ਰਹਿੰਦੇ ਹੋ ਘਰ ਉੱਥੇ ਲੁਧਿਆਣੇ, ਗੇੜਾ ਵੱਜਦਾ ਰਹਿੰਦਾ ਬੀਬੀ ਜੀ ਹੋਣਾਂ ਕੋਲ?
ਹਾਂ ਜੀ, ਬਸ ਮੇਲਿਆਂ ਮੂਲਿਆਂ ਤੇ ਜਾ ਵੜਦੇ ਆ, ਜਦੋਂ ਇੱਥੇ ਮੇਲਾ ਹੁੰਦਾ ਜਲਾਲ ਦੇ ਵਾਲ। ਅੱਛਾ। ਉਦੋਂ ਮਿਲ ਲੈਂਦੇ ਆ ਬੀਬੀ ਹੋਣਾਂ ਨੂੰ।
ਠੀਕ ਆ।
ਤੇ ਫੋਨ ਫਾਨ ਕਰਕੇ ਪਤਾ ਕਰ ਲਈਦਾ।
ਚਲੋ, ਵਧੀਆ ਗੱਲ ਹੈ।
ਹਾਂਜੀ।
ਤੇ ਤੁਸੀਂ ਗਾਉਂਦੇ ਰਹੇ, ਫਿਰ ਉਦੋਂ ਪ੍ਰੋਗਰਾਮ ਕਰਦੇ ਰਹੇ ਆਪਣੇ ਤੌਰ ਤੇ, ਜਦੋਂ ਸ਼ੁਰੂਆਤ ਹੋਈ ਤੁਹਾਡੀ ਮਾਣਕ ਸਾਹਿਬ ਨਾਲ ਰਸਮ ਕਰਨ ਤੋਂ ਪਹਿਲਾਂ?
ਨਾ ਜੀ, ਮਾਣਕ ਸਾਹਿਬ ਨਾਲ ਰਸਮ ਕਰਨ ਤੋਂ ਪਹਿਲਾਂ ਵੀ ਮੈਂ ਪ੍ਰੋਗਰਾਮ ਕਰਦਾ ਸੀ।
ਅੱਛਾ ਜੀ।
ਤੇ ਕਿਉਂਕਿ ਪਹਿਲਾਂ ਮੈਂ ਧਾਰਮਿਕ ਗਾਉਂਦਾ ਸੀਗਾ।
ਅੱਛਾ, ਸਿਰਫ ਧਾਰਮਿਕ?
ਹਾਂਜੀ।
ਠੀਕ ਆ।
ਸਿਰਫ ਧਾਰਮਿਕ ਹੀ ਸੀ।
ਹਾਂਜੀ।
ਤੇ ਧਾਰਮਿਕ ਲਾਈਨ ਚੇਂਜ ਕਰਕੇ ਫਿਰ ਜਦੋਂ ਮਾਣਕ ਸਾਹਿਬ ਨਾਲ ਮੇਰੀ ਰਸਮ ਹੋ ਗਈ, ਜੀ। ਤੇ ਫਿਰ ਮੈਂ ਸੋਲੋ 'ਚ ਕਲਚਰ 'ਚ ਆ ਗਿਆ।
ਇੱਧਰ ਫਿਰ ਕਿਵੇਂ ਮਨ ਬਣਾਇਆ ਵੀ ਆਪਾਂ ਧਾਰਮਿਕ ਛੱਡ ਕੇ ਇੱਧਰ ਨੂੰ ਹੋ ਜਾਈਏ? ਇਹ ਤੁਹਾਨੂੰ ਹੋਰ ਤਰ੍ਹਾਂ ਨਹੀਂ ਲੱਗਾ ਵੀ ਜਦੋਂ ਰੁਜ਼ਗਾਰ, ਰੋਟੀ, ਪਰਿਵਾਰ ਚੱਲ ਰਿਹਾ?
ਇਹ ਤਾਂ ਦਿਲ ਦੇ ਵਿੱਚ ਹੀ ਸੀਗਾ ਜੀ ਸ਼ੁਰੂ ਤੋਂ, ਜਦੋਂ ਹੈ ਨਾ ਇਹ ਮੈਨੂੰ ਇਹ ਲੱਗ ਗਿਆ, ਇਹ ਸ਼ੌਕ ਲੱਗ ਗਿਆ ਗਾਇਕੀ ਦਾ ਵੀ ਮੈਂ ਸਾਰੇ ਘਰੇ ਵੀ ਮੇਰੀ ਤਿਆਰੀ ਕਰਾਉਣ ਲੱਗ ਗਏ ਵੀ ਮੈਂ ਤਾਂ ਸਿੰਗਰ ਬਣਨਾ ਹੀ ਬਣਨਾ।
ਜੀ।
ਤੇ ਬਸ ਇਹ ਨਿਸ਼ਾਨਾ ਹੀ ਸੀਗਾ ਮੇਰਾ ਵੀ ਮੈਂ ਸਿੰਗਰ ਬਣਨਾ ਹੀ ਬਣਨਾ।
ਠੀਕ ਹੈ।
ਫਿਰ ਗਾਇਕੀ ਲਾਈਨ ਤਾਂ ਫਿਰ ਮੈਂ ਛੱਡਣੀ ਹੀ ਸੀ, ਹੈ ਨਾ।
ਫਿਰ ਰਿਕਾਰਡਿੰਗ ਤੁਹਾਡੀ ਕੋਈ ਹੋਈ, ਕਿੰਨੀਆਂ ਕੁ ਹੋਈਆਂ?
ਰਿਕਾਰਡਿੰਗਾਂ ਮੇਰੀਆਂ ਚਾਰ ਪੰਜ ਰਿਕਾਰਡਿੰਗਾਂ ਹੋਈਆਂ ਜੀ।
ਅੱਛਾ ਜੀ।
ਤੇ ਬਾਕੀ ਊਂ ਸਿੰਗਰਾਂ ਦੀਆਂ।
ਪੂਰੀਆਂ ਕੈਸਟਾਂ ਹੋਈਆਂ ਕਿ ਜਾਂ?
ਹਾਂਜੀ, ਪੂਰੀਆਂ ਕੈਸਟਾਂ ਹੋਈਆਂ ਮੇਰੀਆਂ ਟੈਕਸਲਾ ਕੰਪਨੀ ਦੇ ਵਿੱਚ।
ਅੱਛਾ ਜੀ।
ਬਾਈ ਕਰਨੈਲ ਸੀਬੀਏ ਦੀ ਪੇਸ਼ਕਸ਼ ਥੱਲੇ।
ਠੀਕ ਹੈ ਜੀ।
ਤੇ ਮੇਰੀ ਦਿਲ ਤੜਫਾਉਣ ਵਾਲੀ ਇਹ ਟੇਪ ਰਿਲੀਜ਼ ਹੋਈ।
ਦਿਲ ਤੜਫਾਉਣ ਵਾਲੀ।
ਦਿਲ ਤੜਫਾਉਣ ਵਾਲੀ।
ਟੈਕਸਲਾ ਤੋਂ ਆਈ ਹੈ?
ਹਾਂਜੀ, ਟੈਕਸਲਾ ਤੋਂ ਆਈ ਸੀ ਇਹ।
TPM ਤੋਂ।
ਤੇ ਬਾਈ ਕਰਨੈਲ ਸ਼ੇਰਪੁਰੀ।
ਅੱਛਾ।
ਤੇ ਉਹ ਮੈਨੂੰ ਲੈ ਕੇ ਗਿਆ ਸੀ ਟੈਕਸਲਾ ਦੇ ਵਿੱਚ।
ਠੀਕ ਆ।
ਤੇ ਉਹ ਵੀ ਢਾਡੀ ਸੀਗਾ।
ਕਰਨੈਲ ਸ਼ੇਰਪੁਰੀ।
ਹਾਂਜੀ।
ਤੇ ਕਰਨੈਲ ਸਿਵੀਆ ਜੀ ਦੀ ਪੇਸ਼ਕਸ਼।
ਹਾਂਜੀ।
ਠੀਕ ਹੈ ਜੀ। ਤੇ ਦੂਸਰੀ ਕੈਸਟ ਫਿਰ ਉਸ ਤੋਂ ਬਾਅਦ ਤੇ ਕਿਹੜੀ ਆਈ?
ਦੂਸਰੀ ਟੇਪ ਸੀਗੀ ਮੇਰੀ ਕੁੜੀ ਨੱਚਣਾ ਭੁੱਲ ਗਈ।
ਅੱਛਾ ਜੀ।
ਤੇ ਉਹਦੇ ਤੇ ਫਿਰ ਉਸਤਾਦ ਜੀਆਂ ਦੀ ਪੇਸ਼ਕਸ਼ ਸੀਗੀ।
ਵਾਹ।
ਤੇ ਸਪੈਸ਼ਲ ਲਿਖਿਆ ਹੋਇਆ ਸੀ ਉਹਨਾਂ ਨੇ।
ਅੱਛਾ, ਇਹ ਵੀ ਠੀਕ ਰਹੀਆਂ ਮਾਰਕੀਟ ਦੇ ਵਿੱਚ ਜਦੋਂ ਆਈਆਂ ਕੈਸਟਾਂ?
ਹਾਂਜੀ, ਪੂਰਾ ਵਧੀਆ, ਪੂਰਾ ਵਧੀਆ ਨੰਬਰ ਰਹੇ ਦੋਨੇ ਮੇਰੇ।
ਅੱਛਾ ਜੀ। ਫੇਰ ਤੁਹਾਡੀ ਇੱਕ ਕੈਸਟ ਆਈ ਸੀ ਗੁਰਲੇਜ਼ ਅਖਤਰ ਤੇ ਅਨੀਤਾ ਸਮਾਣਾ ਜੀ ਦੇ ਨਾਲ।
ਹਾਂਜੀ।
ਉਹ ਕਾਫੀ ਵਿੱਚ ਗੈਪ ਪੈ ਗਿਆ ਹਨਾ, ਉਹ ਲੰਮਾ ਸਮਾਂ ਪੈ ਗਿਆ ਵਿੱਚ। ਤੁਸੀਂ ਚੁੱਪ ਕਿਉਂ ਰਹੇ ਇੰਨੇ ਸਾਲ?
ਫਿਰ ਐਂ ਸੀਗਾ ਜੀ, ਮੈਂ ਘਰੇ ਇਕੱਲਾ ਸੀਗਾ।
ਜੀ।
ਤੇ ਫਿਰ ਮੈਨੂੰ ਕਬੀਲਦਾਰੀ ਦੇ ਵਿੱਚ ਮੈਥੋਂ ਨਾ ਨਿਭਿਆ ਨਹੀਂ ਗਿਆ ਗਾਇਕੀ ਦੇ ਨਾਲ।
ਅੱਛਾ ਜੀ।
ਕਿਉਂਕਿ ਘਰੋਂ ਮੈਂ ਬਹੁਤਾ ਜ਼ਿਆਦਾ ਉਹ ਨਹੀਂ ਸੀਗਾ।
ਠੀਕ ਹੈ ਜੀ।
ਤੇ ਠੀਕ ਠਾਕ ਹੀ ਸੀ, ਜਾਣੀ ਕਿ ਰੋਟੀ ਵਧੀਆ ਖਾਂਦੇ ਸੀਗੇ।
ਜ਼ਮਾਨਾ ਪੈਸੇ ਦਾ। ਜੀ, ਜੀ, ਜੀ।
ਜਾਣੀ ਕੋਲੇ ਬਜਟ ਨਹੀਂ ਸੀ ਵੀ ਮੈਂ ਰਿਕਾਰਡਿੰਗ ਆਪ ਕਰ ਲੈਂਦਾ।
ਠੀਕ ਹੈ ਜੀ।
ਹਾਂਜੀ, ਤੇ ਇਸ ਕਰਕੇ ਮੈਂ ਫਿਰ ਪਛੜ ਗਿਆ ਜੀ ਫਿਰ ਮੈਂ।
ਪਛੜ ਗਿਆ।